ਕੜਾ ਪ੍ਰਸ਼ਾਦ ਦੇ ਜਿਆਦਾ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ ਚ ਸਿੰਘ ਲੋਖ ਲੋ ਜਾਂਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਵੀ ਬੜੇ ਅੱਗੇ ਬੜੇ ਸਬਰ ਨਾ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ ਨਾਲ ਇਹ ਮੈਂ ਗੱਲ ਕਹਿਣੀ ਚਾਹਣਾ ਕਿ ਇਹ ਪ੍ਰਬੰਧ ਕਲਾ ਹੀ ਨਹੀਂ ਚਲਾ ਸਕਦੇ ਕ੍ਰੋਮੇ ਕਮੇਟੀ ਕੱਲੇ ਨਹੀਂ ਚਲਾ ਸਕਦੀ ਪ੍ਰਬੰਧ ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਉਹ ਚੱਲ ਰਿਹਾ ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਸਪਉਂਦੀ ਆ। ਉਹ ਲੰਗਰ ਵੇਖੋ ਜਾ ਕੇ ਲੰਗਰ 24 ਘੰਟੇ ਚੱਲਦਾ। ਇਹ ਇਕੱਲਾ ਸ਼ਰੋਮਣੀ ਕਮੇਟੀ ਨਹੀਂ ਚਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸਜੋਗ ਜਿਹੜਾ ਸਾਹ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ ਜਾਣ ਕੇ ਫਿਰ ਕਰੋੜਾਂ ਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇਂ ਜਾਂਦੇ। ਉਹ ਜਾ ਕੇ ਉੱਥੇ ਸਬਜ਼ੀਆਂ ਦੀ ਛਿਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ ਸਬਜ਼ੀਆਂ ਕੱਟ ਕੇ ਸਜੋਗ ਦਿੰਦੇ ਆ। ਸੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ ਹੈ ਇਸੇ ਤਰ੍ਹਾਂ ਜੋੜੇ ਘਰ ਨੇ ਇਹ ਜੋੜੇ ਘਰ ਸਾਡੇ ਮਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਹ ਮਲਾਜ਼ਮ ਡਿਊਟੀ ਸੰਭਾਲ ਲੈਂਦੇ ਆ ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ ਚੰਗੀਆਂ ਘੰਟਿਆਂ ਜੋ ਮੈਂ ਇਹ ਗੱਲ ਕਹਾਂ ਕਿ ਇਹ 18-18 ਘੰਟੇ ਬਾਹਰ ਨਹੀਂ ਸੰਗਤਾਂ ਕੇ ਸੇਵਾ ਕਰਦੀ ਆ ਇਹ ਵੀ ਇੱਕ ਗੱਲ ਕਤਰੀ ਨੇ ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹਣਾ ਜਿਹੜੇ ਲੋਕ ਲੰਗਰਾਂ ਦੀ ਸੇਵਾ ਜਿਹੜੇ ਲੋਕ ਆਪਣੇ ਪ੍ਰਕਰਮਾਂ ਦੀ ਸੇਵਾ ਜਿਹੜੇ ਲੋਕ ਆਪਣੇ ਜੋੜਿਆਂ ਦੀ ਸੇਵਾ ਕਰਦੇ ਆ ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹਣਾ ਮੈਂ ਸਮਝਦਾ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ ਕਿਉਂਕਿ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦੇ ਆਪ ਹਲ ਪਾਵਣਾ ਹੋਮੇ ਵਿੱਚੋਂ ਜਾਏ ਫਿਰ ਸੇਵਾ ਤੇਰੇ ਹੱਥ ਪੈਰ ਉਹ ਨਿਫਲ ਕਰਨੀ ਉਹ ਆਪਣੇ ਆਪ ਨੂੰ ਤੇ ਆਪਣੇ ਜੀਵਨ ਨੂੰ ਸਫਲਾ ਕਰ ਰਿਹਾ ਆ ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਆ ਜਿਹੜਾ ਇੱਥੇ ਖਲੋਤੇ ਇਹਨਾਂ ਨੂੰ ਕਹਿਣਾ ਚਾਹਣਾ ਆ ਵੀ ਤੁਸੀਂ ਵੀ ਦਾੜੀਆਂ ਕੇਸ ਵੀ ਰੱਖੋ ਜਿਹੜੇ ਸਿੰਘਾਂ ਵਾਲੇ ਆ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਅੰਮ੍ਰਿਤ ਛਕੋ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਔਰ ਇੱਕ ਵੱਖਰੀ ਦਿਖ ਔਰ ਨਾਲ ਕਿਆ ਸੀ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਉਹ ਕਰੋ ਨਿਵਾਸ ਜਾਵਲਾ ਖਾਲਸਾ ਰਹੇ ਨਿਆਰਾ ਤਬ ਲਗਤੇ ਹੀ ਦਿਓ ਮੈਂ ਸਾਰਾ ਔਰ ਜਾਬੇ ਗੈ ਵਿਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀ ਤੋਨਾ ਆਪਣਾ ਰੂਪ ਸਾਨੂੰ ਬਣਾ ਲਿਆ ਸੀ ਸਾਨੂੰ ਆਪਣਾ ਚਿਹਰਾ ਬਣਾ ਲਿਆ ਸੀ ਸਾਨੂੰ ਆਪਣੇ ਵਰਗੇ ਬਣਾ ਲਿਆ ਸੀ ਉਹਨਾਂ ਨੇ ਸਾਨੂੰ ਆਪਣੇ ਚੇਲੇ ਨਹੀਂ ਬਣਾ ਆਪੇ ਗੁਰ ਚੇਲਾ ਉਹਨਾਂ ਨੇ ਕਿਹਾ ਸੀ ਸੋ ਸਾਨੂੰ ਬਹੁਤ ਵੱਡੇ ਅਧਿਕਾਰ ਬਹੁਤ ਵੱਡਾ ਸਤਕਾਰ ਬਹੁਤ ਵੱਡਾ ਮਾਨ ਗੁਰੂ ਗਬ ਸਿੰਘ ਨੇ ਦਿੱਤਾ ਸੀ ਜਿਹੜੇ ਦੱਬੇ ਤੇ ਲਤਾੜੇ ਲੋਕ ਸੀ ਨਮਾਨੇ ਤੇ ਨਤਾਣੇ ਸੀ ਜਿਹੜੇ ਹਿਜਰੇ ਬਣ ਕੇ ਜ਼ਿੰਦਗੀ ਜੂਰੇ ਸੀ ਗਦੜਾ ਵਾਂਗੂ ਜੂਰੇ ਸੀ ਉਹਨਾਂ ਨੂੰ ਉਹਨਾਂ ਨੇ ਸ਼ੇਰ ਬਣਾਤਾ ਉਹਨਾਂ ਨੂੰ ਉਹਨਾਂ ਨੇ ਐਸਾ ਉਹਨਾਂ ਨੂੰ ਅਮਰਤ ਛਕਾ ਕੇ ਇੱਕ ਐਸਾ ਸਾਸ ਭਰਿਆ ਉਹ ਹਿੰਦੁਸਤਾਨ ਦਾ ਜਿਹੜਾ ਉਸ ਟਾਈਮ ਦਾ ਹਾਕਮ ਸੀ ਚਾਹੇ ਉਹ ਬਦਾਲੀ ਸੀ ਚਾਹੇ ਨਾਦਰ ਸ਼ਾਹ ਸੀ ਚਾਹੇ ਪਹਾੜੀ ਰਾਜੇ ਸੀ ਚਾਹੇ ਅਰੰਗਜੀਤ ਸੀ ਉਹਨਾਂ ਨਾਲ ਲੜਨ ਵਾਸਤੇ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਸੀ ਔਰ ਇੰਨੀ ਸ਼ਕਤੀ ਤੇ ਇੰਨੇ ਹਥਿਆਰ ਔਰ ਇਨਾ ਜਜ਼ਬਾਤ ਭਰਤਾ ਕਿ ਉਹ ਹਿੰਦੂਸਤਾਨ ਦੇ ਕੋਈ ਵੀ ਹਾਕਮ ਜਿਹੜਾ ਹਮਲਾ ਕਰਕੇ ਆਉਂਦਾ ਸੀ ਉਹਦਾ ਮੁਕਾਬਲਾ ਡਟ ਕੇ ਕਰਦੇ ਸੀ ਉਹਨਾਂ ਨੇ ਸਾਰਾ ਇਹ ਜਿੰਨਾ ਉਹਨਾਂ ਨੂੰ ਜੋਸ਼ ਭਰਿਆ ਅੱਜ ਉਸੇ ਤਰ੍ਹਾਂ ਖਾਸੇ ਵਿੱਚ ਜੋਸ਼ ਚੜ੍ਹਦੀ ਕਲਾ ਔਰ ਪੀਲੇ ਦਸਤਾਰੇ ਔਰ ਵੱਖਰੀ ਦਿੱਖ ਅੱਜ ਖਾਲਸਾ ਪੰਥ ਨੂੰ ਦਿੱਤੀ ਹੈ ਮੈਂ ਦੇਸ਼ ਆਵਦੇਸ਼ਾਂ ਵਿੱਚ ਸਾਰੀ ਸਤ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਨੇ ਅਮਰਤ ਛਕਿਆ ਉਹਨਾਂ ਨੂੰ ਮੁਬਾਰਕ ਖਾਲਸਾ ਪੰਥ ਦੇ ਪ੍ਰਗਟ ਹੋਣ ਦੀ ਮੁਬਾਰਕ ਵੀ ਹੈ ਨਾਲ ਦੀ ਨਾਲ ਜਿਹਨਾਂ ਨਹੀਂ ਛਕਿਆ ਉਹ ਵੀ ਪੀਓ ਪੌਲ ਖੰਡੇ ਧਾਰ ਹੋਵੇ ਜਨਮ ਸਹਿਲਾ ਉਹ ਵੀ ਖੰਡੇ ਧਾਰ ਖੰਡੇ ਦਾ ਬਾਟੇ ਦਾ ਮਰਤ ਛਕਣ ਗੁਰੂ ਵਾਲੇ ਬਣ ਬਾਣੀ ਤੇ ਬਾਣੇ ਨਾਲ ਜੁੜਨ ਤਾਂ ਹੀ ਲੋਕ ਸੁਖੀਏ ਪਰਲੋਕ ਸਹਿਲੇ ਨਾਨਕ ਹਰਪ੍ਰਵਾਪੇ ਮੇਲੇ ਵੈਗੁਰਜੀਕਾ ਖਾਲਸਾ ਵੈਗੁਰਜੀਕਾ ਇਸ ਡਿਟੇ ਸਬੇ தாம் ਨਹੀਂ ਤਦ ਜਿਹਿਆ ਗੁਰੂ ਅਮਦਾਸ ਦੇ ਪੁੱਤਰ ਨਗਰੀ ਅੰਮ੍ਰਿਤਸਰ ਸਾਹਿਬ ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਅਸੀਂ ਪਾਗਾਂ ਵਾਲੇ ਆ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ ਕੋਟਨ ਕੋਟ ਧੰਨਵਾਦ ਕਰਦੇ ਆ ਗੁਰੂ ਸਾਹਿਬ ਦਾ ਅੱਜ ਬਹੁਤ ਵੱਡਾ ਦਿਨ ਵਸਾਖੀ ਦਾ ਦੇਣਾ ਖਾਲਸਾ ਸਾਜਨਾ ਦਿਵਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ ਇਤਿਹਾਸਕ ਗੱਲ ਆ ਬਾਕੀ ਰੁੱਤ ਬਦਲਦੀ ਆ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜਦੀਆਂ ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਲਿਆਉਂਦੀ ਆ ਇਹ ਸਾਰੀਆਂ ਗੱਲਾਂ ਪੰਜਾਬ ਦੇ ਨਾਲ ਜੁੜੀਆਂ ਆ ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ ਪੀਰਾਂ ਪਗੰਬਰਾਂ ਦੀ ਸ਼ੋਭਾ ਪ੍ਰਾਪਤ ਧਰਤੀ ਆ ਹਰ ਰੁੱਤ ਆਉਂਦੀ ਇੱਥੇ ਸਾਫ਼ ਪਾਣੀ ਹਰਿਆਲੀ ਫਸਲਾਂ ਖੁਸ਼ ਦੇ ਲੋਕ ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ ਉਹ ਦਿਲੋਂ ਤਨੋਂ ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ ਸਭ ਦੁਨੀਆ ਨੂੰ ਪਤਾ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਸੇਵਾ ਦਿਓ ਅਸ਼ੀਰਵਾਦ ਦਿਓ ਤੁਹਾਡੇ ਚਰਨਾਂ 'ਚ ਆਏ ਆ ਇਸ ਗੁਰੂ ਰਾਮਦਾਸ ਦੇ ਪੁੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰਬਸਰ ਕਰਨ ਦਾ ਮੌਕਾ ਦਿੱਤਾ ਇਹ ਦੀ ਸੇਵਾ ਸਾਡਾ ਧਰਮ ਹੈ ਸਾਡੀ ਜ਼ਿੰਮੇਵਾਰੀ ਹੈ ਦਿਲੋਂ ਕਰਨੀ ਚਾਹੁੰਦੇ ਆ ਜੀਵਨ ਦਾ ਹੋਰ ਕੋਈ ਲਕਸ਼ਣ ਨਹੀਂਗਾ ਇਸ ਗੁਰਨਾਮ ਦਾਸ ਦੀ ਨਗਰੀ ਦੀ ਸੇਵਾ ਇਸ ਪੰਜਾਬ ਦੀ ਸੇਵਾ ਇਹ ਹੀ ਅਰਦਾਸ ਕੀਤੀ ਆ ਚੜ੍ਹਦੀ ਕਲਾ ਚ ਰਵੇ ਪੰਜਾਬ ਆਸ਼ੀਰਵਾਦ ਦਿਓ ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾ ਚ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਭਾਵਨਾ ਅਨਸਾਰ ਸੇਵਾ ਕਰ ਸਕੀਏ ਇਹੀ ਅੱਜ ਦੇ ਪੁੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਹੈ ਸਭ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਭ ਚੜ੍ਹਦੀ ਕਲਾ 'ਚ ਰਹੋ ਸੁਖ ਸ਼ਾਂਤੀ ਰਹੇ ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਸਾਖੀ ਦੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਪਹਿਲਾਂ ਤੇ ਸਾਰੀ ਸਾਧ ਸੰਗਤ ਨੂੰ ਲੱਖ-ਲੱਖ ਵਧਾਈਆਂ ਜੀ ਵੀਰ ਜੀ ਸਾਡਾ ਇੱਕ ਛੋਟਾ ਜਿਹਾ ਗਰੁੱਪ ਹੈ ਟਰਬਿਨੇਟਰ ਸਾਬਤ ਸੂਰਤ ਤੇ ਸਰੀਰ ਦੀ ਆਪਣੀ ਦੀ ਸਾਂਭ ਸੰਭਾਲ ਕਰਨ ਦਾ ਇੱਕ ਉਪਰਾਲਾ ਹੈ ਵਾ ਸਾਈਕਲ ਅਸੀਂ ਚਲਾਉਂਦੇ ਆ ਸਾਈਕਲ ਰਾਈਡ ਕਰਦੇ ਆ ਤੇ ਅੱਜ ਦਾ ਜਿੱਦਾਂ ਕਿ ਇਤਿਹਾਸਕ ਦਿਨ ਹੈ ਖਾਲਸਾ ਦੀ ਸਾਜਨਾ ਤਨ ਤਨ ਦਸ਼ਮੀਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਉਸ ਦੇ ਨਾਲ ਨਾਲ ਹੀ 13 April 1919 ਚ ਜੋ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ ਜੋ ਕਿ ਸਾਹਮਣੇ ਸਥਿਤ ਹੈ ਇਹਨਾਂ ਨੂੰ ਮੁੱਖ ਰੱਖ ਕੇ ਅਸੀਂ ਅੱਜ ਸੈਂਟਰਲ ਯਤੀਮ ਖਾਨਾ ਅੰਮ੍ਰਿਤਸਰ ਜਿੱਥੇ ਕਿ ਸ਼ਹੀਦ ਉਦਮ ਸਿੰਘ ਜੀ ਨੇ 1907 ਤੋਂ 1919 ਤੱਕ ਆਪਣੀ ਐਜੂਕੇਸ਼ਨ ਲਈ ਤੇ 1919 ਵਿੱਚ ਜਦੋਂ ਸਾਕਾ ਜਿਲ੍ਹਿਆਂ ਵਾਲਾ ਬਾਗ ਹੋਇਆ ਉਸ ਵੇਲੇ ਉਹ ਮੌਕੇ ਤੇ ਸ਼ਬੀਲ ਤੇ ਸੇਵਾ ਕਰ ਰਹੀ ਸੀ ਤੇ ਉਹਨਾਂ ਦੇ ਮਨ ਤੇ ਇਸ ਦਾ ਬਹੁਤ ਗਹਿਰਾ ਅਸਰ ਪਿਆ ਕਿ ਨਿਹੱਥੇ ਲੋਕਾਂ ਨੂੰ ਅੰਗਰੇਜ਼ਾਂ ਨੇ ਮਾਈਕਲ ਰੋਵਾਇਰ ਦੇ ਹੁਕਮਾਂ ਨਾਲ ਜਰਨਲ ਡਾਇਰ ਦੀ ਪਲਟੂਨ ਨੇ ਕਤਲੋ ਗੈਰਤ ਕੀਤੀ ਮੌਤ ਦੇ ਘਾਟ ਉਤਾਰਿਆ ਸੈਂਕੜੇ ਸ਼ਹੀਦیاں ਹੋਈਆਂ ਸੋ ਉਹਨਾਂ ਨੇ ਉਸ ਵੇਲੇ ਜੋ ਕਿ 10ਵੀਂ ਚ ਪੜ੍ਹਦੇ ਸੀ ਜੈਂਟਲ ਸੈਂਟਰਲ ਜਿਤੇਮ ਖਾਨਾ ਅੰਮ੍ਰਿਤਸਰ ਆਪਣੀ ਪੜ੍ਹਾਈ ਕੰਪਲੀਟ ਕਰਕੇ ਕਿਰਤ ਕਰ ਰਹੇ ਸੀ ਉੱਥੇ ਸਰਦੇਸ਼ੀ ਮਿਲਦੇ ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਕਸਦ ਦੇ ਨਾਲ ਆਪਣੇ ਮਕਸਦ ਬਣਾ ਲਿਆ ਕਿ ਇਸ ਸ਼ਹੀਦੀ ਜੋ ਹੋਈ ਹੈ ਇਸ ਦਾ ਬਦਲਾ ਲੈਣਾ ਹੈ ਤੇ ਸੈਂਟਰਲ ਹਾਲ ਲੰਡਨ ਵਿੱਚੇ ਉਹਨਾਂ ਨੇ ਕਾਫੀ 20-25 ਸਾਲ ਉਹਨਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ ਮਾਈਕਲ ਓਡਵਾਇਰ ਨੂੰ ਤੇ ਅਖੀਰ 'ਚ 1940 ਵਿੱਚ ਉਹ ਦਿਨ ਆਇਆ ਜਦੋਂ ਕਿ ਮਾਈਕਲ ਓਡਵਾਇਰ ਆਪਣੀ ਸਪੀਚ ਦੇ ਰਿਹਾ ਸੀ ਗੋਰਿਆਂ ਸਾਹਮਣੇ ਕਿ ਜਿਲਿਆਂ ਵਾਲੇ ਬਾਗ 'ਚ ਅਸੀਂ ਕਤਲੋ ਗੈਰਤ ਕੀਤੀ ਅਸੀਂ ਉੱਥੇ ਇਹ ਕੀਤਾ ਉਸ ਵੇਲੇ ਇਸਨੇ ਸ਼ਰਿਆਮ ਸ਼ਹੀਦ ਉਧਮ ਸਿੰਘ ਨੇ ਆਪਣੇ ਬੁੱਕ ਦੇ ਵਿੱਚ ਕਿਤਾਬ ਵਿੱਚ ਪਿਸਤੌਲ ਸੀ ਉਹ ਨਿਕਾਲ ਕੇ ਸ਼ਰਿਆਮ ਉਹਨੂੰ ਗੋਲੀਆਂ ਮਾਰੀਆਂ ਆਪਣੇ ਆਪ ਨੂੰ ਉਸ ਵੇਲੇ ਉਹਨਾਂ ਸਮਰਪਣ ਕਰ ਦਿੱਤਾ ਪੁਲਿਸ ਦੇ ਸਾਹਮਣੇ ਕਿਉਂਕਿ ਜੀਵਨ ਦਾ ਇੱਕ ਮਿਸ਼ਨ ਸੀ ਉਹ ਮਕਸਦ ਪੂਰਾ ਹੋਇਆ ਸੋ ਅੱਜ ਇੱਕ ਸ਼ਹੀਦੀ ਰਾਈਡ ਵੀ ਮੈਂ ਕਹਾਂਗਾ ਕਿ ਜਿੱਥੇ ਅਸੀਂ ਯਤੀਮ ਖਾਨੇ ਤੋਂ ਚੱਲ ਕੇ ਯਤੀ ਆਏ ਆਂ ਜਲਿਆਂਵਾਲਾ ਬਾਗ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਿਹੜੇ ਕਿ ਸਾਡੇ ਸਾਰੇ એનર્ਜੀ ਦਾ ਸੋਮਾ ਹੈ ਸਾਰੀ ਵਿਸ਼ਿਵਲੀ ਇਤੋਂ એનર્ਜੀ ਮਿਲਦੀ ਆ ਉਤੋਂ ਅਸੀਂ ਆ ਕੇ ਨਤਮਸਤਕ ਹੋਏ ਆ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਸਾਡੀ ਆਜ਼ਾਦੀ ਜੋ ਅੱਜ ਆਨੰਦ ਮਾਣ ਰਹੇ ਹਾਂ ਅਸੀਂ ਸਾਰੀ ਸੰਗਤ ਆ ਰਹੀ ਹੈ ਤੇ ਉਸ ਯਾਦ ਨੂੰ ਤਾਜ਼ਾ ਕਰਕੇ ਅਸੀਂ ਸਾਰੇ ਵੀਰਾਂ ਨੇ ਉਪਰਾਧਾ ਕੀਤਾ ਹੈ ਮੇਰੇ ਨਾਲ ਮੇਰੇ ਸਾਰੇ ਵੀਰ ਸਾਡਾ ਟਰਬਿਨੇਟਰ ਦਾ ਗਰੁੱਪ ਹਾਜ਼ਰ ਹੈ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦਿਨਾਂ ਨੂੰ ਜ਼ਰੂਰ ਮਨਾਈਏ ਤੇ ਸੰਜੀਦਗੀ ਨਾਲ ਸੋਚੀਏ ਕਿ ਸ਼ਹੀਦ ਉਦਮ ਸਿੰਘ ਦਾ ਜੋ ਮਕਸਦ ਸੀ ਉਹ ਆਪਣੇ ਲਈ ਨਹੀਂ ਸੀ ਉਹ ਮਕਸਦ ਸਾਰੀ ਮਨੁੱਖਤਾ ਲਈ ਸੀ ਸਾਡੇ ਸਾਰੇ ਭਾਰਤੀਆਂ ਲਈ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ